ਤੇ ਮਿੰਟੂ ਜੀ, ਮੈਂ ਗੱਲ ਕਰ ਰਿਹਾ ਸੀ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲਾ ਜਿਹੜਾ ਇੱਕ ਗ੍ਰਾਫ ਆਪਾਂ ਵੇਖਿਆ, ਕਦੇ ਚੜ੍ਹਦਾ ਕਦੇ ਡਿੱਗਦਾ, ਹਾਲਾਂਕਿ ਉਹ ਅਸਲੀਅਤ ਦੇ ਵਿੱਚ ਚੜ੍ਹਦਾ ਹੀ ਰਿਹਾ। ਤੇ ਹੁਣ ਤੇ ਗੱਲਾਂ ਇਹ ਵੀ ਆ ਰਹੀਆਂ ਨੇ ਕਿ ਬੀਬੀਆਂ ਵੀ ਬੜੀਆਂ ਇਸ ਜਕੜ ਦੇ ਵਿੱਚ ਆਈਆਂ ਹੋਈਆਂ ਨੇ, ਤੇ ਸਰਕਾਰ ਇੱਕ ਹੋਰ ਪ੍ਰੋਗਰਾਮ ਲੈ ਕੇ ਆ ਰਹੀ ਹੈ, ਵਨ ਸਟਾਪ ਇੰਟੀਗ੍ਰੇਟਡ ਪ੍ਰੋਗਰਾਮ, ਜਿਹਦੇ ਤਹਿਤ ਉਹ ਬੀਬੀਆਂ ਦਾ ਵੀ ਇਲਾਜ ਕਰਨਗੇ। ਦੋ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਕਹਿੰਦੇ ਕਿ ਸ਼ੁਰੂ ਕਰਨਾ ਹੈ ਤੇ ਬਾਕੀ ਬਾਅਦ ਦੇ ਵਿੱਚ ਹੌਲੀ ਹੌਲੀ। ਤੇ ਇਸ ਤਰ੍ਹਾਂ ਦਾ ਮਾਹੌਲ ਜ਼ਿਆਦਾ ਹੀ ਕਹਿ ਲਓ ਕਿ ਗੰਭੀਰ ਹੋ ਗਿਆ ਮਸਲਾ ਇਹ ਤੇ।
ਹੂੰ ਦੋ ਹਜ਼ਾਰ ਪੰਦਰਾਂ ਚ ਮੈਂ ਗਾਲਾਂ ਖਾਧੀਆਂ ਸੀ ਇਸ ਵਿਸ਼ੇ ਤੇ। ਮੈਨੂੰ ਤਾਂ ਤਰੀਕਾਂ ਵੀ ਯਾਦ ਨੇ ਜਦੋਂ ਜਦੋਂ ਮੈਨੂੰ ਗਾਲਾਂ ਪੈਂਦੀਆਂ ਨੇ।
ਹੂੰ ਜੀ।
ਸਰ, ਦੋ ਹਜ਼ਾਰ ਪੰਦਰਾਂ ਚ ਮੈਂ ਮੁੱਦਾ ਚੁੱਕਿਆ ਸੀਗਾ, ਉਦੋਂ ਅਕਾਲੀ ਸਰਕਾਰ ਸੀ, ਕਿ ਬਈ ਹੁਣ ਸਾਡੀਆਂ ਫੀਮੇਲ, ਚਾਹੇ ਉਹ ਸਾਡੀਆਂ ਬੱਚੀਆਂ ਨੇ, ਧੀਆਂ ਭੈਣਾਂ ਨੇ ਯਾਰ, ਕਿਉਂਕਿ ਜਿਹੜਾ ਕੱਲ ਵੀ ਡਾਕਟਰ ਬਲਬੀਰ ਜੀ ਦਾ ਬਿਆਨ ਸੀ ਇਸ ਮੁਤਲਕ ਕਿ ਨਸ਼ਾ ਪੀੜਤ ਮੁਜਰਮ ਨਹੀਂ ਹੈ, ਨਸ਼ਾ ਪੀੜਤ ਮੁਜਰਮ ਨਹੀਂ ਹੈ।
ਹੂੰ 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 ਜੀ। ਮੁਜਰਮ ਨਹੀਂ ਹੈ ਜੀ।
ਠੀਕ ਹੈ ਜੀ, ਇਹ ਸਾਡੇ ਸਮਾਜ ਦਾ ਵੇਖਣ ਦਾ ਨਜ਼ਰੀਆ ਸਰ। ਅੱਜ ਤੇ ਤੁਸੀਂ ਆ ਦੇਖ ਲਓ, ਜਿਹੜੇ ਮੈਟਰੋ ਸ਼ਹਿਰ ਨੇ, ਮੈਟਰੋਪੋਲੀਟਨ ਸਿਟੀਜ਼ ਨੇ, hi fi society, elite class, drink ਚੱਲਦੀ ਹੈ ਸਾਂਝੀ, ਸਿਗਰਟ ਨੋਸ਼ੀ ਔਰਤਾਂ ਕਰ ਰਹੀ ਆ।
ਹੂੰ ਹੂੰ
ਮੈਂ ਠੀਕ ਨਹੀਂ ਕਹਿ ਰਿਹਾ ਕਿ ਠੀਕ ਨੇ ਚੀਜ਼ਾਂ।
ਹੂੰ
ਰੇਵ ਪਾਰਟੀ ਕੀ ਹੁੰਦੀ ਹੈ, ਉੱਥੇ ਕੌਣ ਹੁੰਦੀਆਂ ਨੇ ਸਰ?
ਹੂੰ
ਹੁਣ ਗਾਂਹ ਸਿੰਥੈਟਿਕ ਡਰੱਗ ਤੱਕ।
ਜੀ।
ਸਰ, ਮੈਂ ਅੱਗੇ ਕਹਿਣਾ ਹੁੰਦਾ ਕਿ ਇਸ ਚੀਜ਼ ਨੂੰ ਇੱਥੋਂ ਸਮਝੋ, ਹਰੇਕ ਬੰਦਾ, ਤੁਸੀਂ ਵੀ ਕੁਝ ਨਾ ਕੁਝ ਮਤਲਬ ਕਿ ਜਦੋਂ ਹੋ ਜਾਂਦੇ ਹੋਵੋਗੇ, ਥੱਕ ਜਾਂਦੇ ਹੋਵੋਗੇ ਜਾਂ ਕੁਝ ਨਵਾਂ ਕਰਨ ਲਈ, ਚਾਹੇ ਚਾਹ ਪੀਂਦੇ ਹੋਵੋਗੇ, ਕੌਫੀ ਪੀਂਦੇ ਹੋਵੋਗੇ, ਪੈਗ ਲੈਂਦੇ ਹੋਵੋਗੇ, ਕੁਝ ਨਾ ਕੁਝ ਕੋਈ ਨਾ ਕੋਈ ਕਰਦਾ ਹੀ ਕਰਦਾ।
ਹੂੰ ਹੂੰ ਕਰਦਾ ਜੀ।
ਠੀਕ ਹੈ ਜੀ, ਨਵਾਂ ਕਰਨ ਦਾ ਯਤਨ ਕਰਦਾ।
ਹੂੰ
ਮਤਲਬ ਕਿ ਮੋਸਟ ਇੱਕ ਪਰਸੈਂਟ ਨੂੰ ਛੱਡ ਦਿਓ, ਕੋਈ ਚਾਹ ਲੈਂਦਾ, ਕੋਈ ਕੌਫੀ ਲੈਂਦਾ, ਕੋਈ ਵੱਖ-ਵੱਖ ਹੋਰ ਇਦਾਂ ਦੀਆਂ ਚੀਜ਼ਾਂ ਕਰ ਲੈਂਦਾ।
ਹੂੰ ਆਪਣੇ ਆਪ ਨੂੰ ਬੂਸਟ ਅਪ ਕਰਨ ਦਾ ਕੋਈ ਨਾ ਕੋਈ ਤਰੀਕਾ ਕਿਸੇ ਦਾ ਹੈ ਹੀ।
ਉਹ ਬਸ ਉਹੀ ਆ ਡੋਪਾਮਾਈਨ, ਪਹਿਲਾਂ ਰਿਲੀ ਪਹਿਲਾਂ ਉਹ ਰਿਲੀਫ ਦਿੰਦਾ, ਮੁੜ ਕੇ ਤੁਹਾਨੂੰ ਪਤਾ ਕਿ ਫੇਰ ਤਕਲੀਫ ਦਿੰਦਾ।
ਹਾਂ ਹਾਂ ਤਕਲੀਫ ਦਿੰਦਾ ਫਿਰ ਉਹੀ ਜੀ।
ਤੋਂ ਕਹਿਣ ਦਾ ਮਤਲਬ ਕਿ ਆਦਤਾਂ ਬਣ ਜਾਂਦੀਆਂ ਨੇ ਇਦਾਂ ਹੀ।
ਹੂੰ
ਠੀਕ ਹੈ ਜੀ, ਗਾਂਹ ਹੁਣ ਤੁਹਾਨੂੰ ਪਤਾ ਯਾਰੀ ਦੋਸਤੀ ਵਾਲੇ ਜ਼ਮਾਨੇ ਆ, ਕੁਝ ਕੁੜੀਆਂ ਇਸ ਚੱਕਰ 'ਚ ਆ ਜਾਂਦੀਆਂ, ਆਰਕੈਸਟਰਾ ਵਾਲੀਆਂ ਦੀਆਂ ਕਿੰਨੀਆਂ ਕਹਾਣੀਆਂ।
ਜੀ।
ਇੱਥੇ ਇਸ ਤਰ੍ਹਾਂ ਦੀ ਕਹਾਣੀ ਵੀ ਅਸੀਂ ਅੱਜ ਤੋਂ ਕਈ ਸਾਲ ਪਹਿਲਾਂ ਦੇਖੀ ਕਿ ਜਦੋਂ ਨਵ ਜੰਮਿਆ ਬੱਚਾ ਜਿਹੜਾ ਉਹ ਤੇ ਬਸੁਰਤ ਜਿਹਾ ਹੀ ਹੋਇਆ ਪਿਆ ਸੀ, ਡਾਕਟਰ ਆਖਿਆ ਕਿ ਇਹਨੂੰ ਕੀ ਹੋਇਆ?
ਹੂੰ
ਬਾਅਦ ਦੇ ਵਿੱਚ ਪਤਾ ਲੱਗਿਆ ਕਿ ਜੋ ਉਹ ਬੀਬੀ ਦੁੱਧ ਪਿਆ ਰਹੀ ਸੀ, ਕਿਉਂਕਿ ਉਹ ਚਿੱਟੇ ਦੀ ਆਦੀ ਸੀ, ਉਹਦੇ ਦੁੱਧ ਦੇ ਵਿੱਚ ਨਸ਼ਾ ਜਾ ਰਿਹਾ ਸੀ।
ਹੂੰ ਜੀ।
ਇਸ ਤਰ੍ਹਾਂ ਦੇ ਕੇਸ ਹੈ ਸਰ, ਹੁਣ ਤੇ ਵਾਧੂ ਹੈ, ਓਵਰਡੋਜ਼ ਨਾਲ ਕੁੜੀਆਂ ਦੀ ਡੈਥ ਹੋਈ ਆ।
ਹਾਂ, ਹੁਣ ਤੇ ਜ਼ਿਆਦਾ। ਹੂੰ ਹੂੰ
ਤਾਂ ਜਦੋਂ ਇਹ ਸੱਚਾਈ ਸਾਡੇ ਸਾਹਮਣੇ, ਉਹ ਤੁਹਾਡੇ 'ਚ ਵੀ ਹੋ ਸਕਦਾ, ਮੇਰੇ 'ਚ ਵੀ ਹੋ ਸਕਦਾ ਯਾਰ, ਇਹਦੇ 'ਚ ਕੋਈ ਨਹੀਂ ਹੈ।
ਹਾਂਜੀ, ਉਹ ਕੋਈ ਵੀ ਹੋ ਸਕਦਾ ਇਸ ਸਮਾਜ ਦੇ ਵਿੱਚ।
ਪਰ ਸਾਡੇ ਹਾਲੇ ਵੀ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਸਮਾਜਿਕ ਪੱਖ ਤੋਂ ਬੜੀਆਂ ਹੋਰ ਤਰੀਕੇ ਨਾਲ ਲਈਆਂ ਜਾਂਦੀਆਂ ਨੇ।
ਹੂੰ
ਪਰ ਜਿਹੜਾ ਫਸ ਗਿਆ ਉਹ ਪੀੜਤ ਹੈ ਇਹਦੇ ਵਿੱਚ, ਇਸ ਘੁੰਮਣ ਘੇਰੀ 'ਚ ਜਿਹੜਾ ਪੈ ਗਿਆ ਸਾਹਿਬ, ਚਾਹੇ ਉਹ ਕੁੜੀ ਆ।
ਹੂੰ।
ਇੱਥੇ ਜੈਂਡਰ ਦਾ ਮਤਲਬ ਕਿ ਹੈ ਨਹੀਂ ਹੋਣਾ, ਪਤਾ ਨਹੀਂ ਕਿਹੜੇ ਨੇ ਕਿੱਧਰ ਨੂੰ ਉਹ ਤੁਰਨਾ।
ਹਾਂਜੀ। ਹੂੰ। ਜੇ ਦੂਜੇ ਪੱਖਾਂ 'ਚ ਨਹੀਂ ਹੈ ਤਾਂ ਇਸ ਪੱਖ 'ਚ ਵੀ ਨਹੀਂ ਹੈ ਹੁਣ।
ਬਿਲਕੁਲ ਇੱਧਰ ਕੰਮ ਹੁਣ ਵਿਗੜਦਾ ਪਿਆ। ਤੇ ਅੱਛਾ, ਕਪੂਰਥਲੇ ਦਾ ਡੀ ਐਡਿਕਸ਼ਨ ਸੈਂਟਰ ਤੇ ਬਹੁਤ ਸਾਲ ਪਹਿਲਾਂ ਖੁੱਲ ਗਿਆ ਸੀ ਲੇਡੀਜ਼ ਵਾਸਤੇ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਏਗਾ।
ਹੂੰ। ਹੂੰ। ਜੀ।
ਕਪੂਰਥਲੇ ਬੀਬੀਆਂ ਵਾਸਤੇ ਇੱਕ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਗਿਆ ਸੀ ਸਰਕਾਰੀ ਤੌਰ ਤੇ।
ਹੂੰ।
ਜਦੋਂ ਉਹਦਾ ਉਦਘਾਟਨ ਹੋਣਾ ਸੀ ਉਸ ਮੌਕੇ ਤੇ ਰੌਲਾ ਪੈ ਗਿਆ ਬਹੁਤ ਵੱਡੇ ਪੱਧਰ ਤੇ ਰੌਲਾ ਪੈ ਗਿਆ, ਫਿਰ ਉਹ ਵਿੱਚ ਵਿਚਾਲੇ ਕੰਮ ਰਹਿ ਗਿਆ ਸੀਗਾ।
ਜੀ।
ਸੋ ਗੱਲ ਇਹ ਆ ਕਿ ਭਾਈ ਆਪਾਂ ਜਿੱਦਾਂ ਦਾ ਮਾਹੌਲ ਦੇਖਦੇ ਆ, ਬੱਚਾ ਕਿਸੇ ਦਾ ਵੀ, ਚਾਹੇ ਮੁੰਡਾ ਹੈ, ਕੁੜੀ ਆ, ਵੱਡਾ ਹੈ, ਛੋਟਾ, ਕੋਈ ਵੀ ਤਿਲਕ ਸਕਦਾ ਹੈ।
ਹੂੰ।
ਘਰ ਨੂੰ ਸੰਭਾਲ ਕੇ ਰੱਖੋ। ਹੁਣ ਸਰਕਾਰ ਇਸ ਤਰ੍ਹਾਂ ਦਾ ਪ੍ਰੋਗਰਾਮ ਲੈ ਕੇ ਤੇ ਆਈ ਆ, ਇਹਦੇ ਵਿੱਚ ਇਕੱਲਾ ਇਹ ਨਹੀਂ ਹੈ ਕਿ ਪਿੰਡਾਂ ਦੇ ਵਿੱਚ ਜਾ ਕੇ ਜੋ ਨਸ਼ਾ ਪੀੜਤ ਨੇ ਉਹਨਾਂ ਦੀ ਨਿਸ਼ਾਨਦੇਹੀ ਕਰਨੀ ਹੈ, ਅਗਾਂਹ ਐਚ ਆਈ ਵੀ, ਫਿਰ ਹੈਪਾਟਾਈਟਿਸ, ਇਹ ਵੀ ਬਿਮਾਰੀਆਂ ਹੋ ਜਾਂਦੀਆਂ ਨਾ ਇੰਜੈਕਸ਼ਨ ਵਗੈਰਾ ਤੋਂ ਜਾਂ ਸੰਬੰਧਾਂ ਤੋਂ।
ਹੂੰ। ਜੀ।
ਉਹ ਅਗਾਂਹ ਇਹਨਾਂ ਬਿਮਾਰੀਆਂ ਦੀ ਵੀ ਨਿਸ਼ਾਨਦੇਹੀ ਕਰਨਗੇ ਕਿ ਕਿਸੇ ਨੂੰ ਇਹ ਰੋਗ ਤੇ ਨਹੀਂ ਲੱਗਾ, ਠੀਕ ਹੈ ਨਾ ਜੀ।
ਹੂੰ।
ਸੋ ਟੀਬੀ ਵਗੈਰਾ ਤੇ ਨਹੀਂ ਹੋਈ।
ਜੀ ਜੀ।
ਪਰ ਇਹ ਆ ਕਿ ਹੁਣ ਆਪਣੇ ਆਪ ਜਦੋਂ ਤੁਸੀਂ ਪਿੰਡ 'ਚ ਜਾਓਗੇ, ਚਲੋ ਕੋਈ ਦੂਜਾ ਤੀਜਾ ਤੇ ਦੱਸ ਦਿੰਦਾ, ਪਰ ਜਿਹੜਾ ਪੀੜਤ ਹੈ, ਖਾਸ ਤੌਰ ਤੇ ਕੋਈ ਫੀਮੇਲ ਆ, ਉਹ ਸਾਹਮਣੇ ਹੁਣ ਮੇਰੇ ਖਿਆਲ ਦੇ ਨਾਲ ਗੁਰੇਜ਼ ਕਰੇਗੀ।
ਹੂੰ। ਬਹੁਤ ਘੱਟ, ਹਾਂਜੀ।
ਪ੍ਰੋਗਰਾਮ ਵਧੀਆ ਹੈ, ਠੀਕ ਹੈ, ਜਾਣਾ ਚਾਹੀਦਾ, ਪਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀਗਾ, ਜਿਸ ਤਰ੍ਹਾਂ ਦੇ ਰਿਜ਼ਲਟ ਦਾਅਵੇ ਦੇ ਤੌਰ ਤੇ ਪੇਸ਼ ਕੀਤੇ ਜਾ ਰਹੇ ਸਨ, ਉਹ ਤੇ ਹੁਣ ਕਹਿ ਲਓ ਕਿ ਸਾਰਾ ਭਾਂਡਾ ਭੱਜ ਹੀ ਗਿਆ ਜੀ, ਸਾਰਾ ਭਾਂਡਾ ਭੱਜ ਗਿਆ।
ਹੂੰ। ਹਾਂਜੀ। ਜੀ, ਉਹ ਤੇ ਨਿਕਲ ਗਿਆ।
ਹਾਂ, ਇੱਕ ਮੈਂ ਚੀਜ਼ ਦੇਖੀ ਹੈ ਕਿ ਜਿੱਥੇ ਕੋਈ ਅਫਸਰ ਧੜੱਲੇਦਾਰ ਆ ਜਾਂਦਾ, ਮੈਂ ਮੈਂ ਨਾ ਪਿਛਲੇ ਹਫ਼ਤਾ, ਤੁਹਾਨੂੰ ਪਤਾ ਮੇਰੀ ਭੱਜ ਦੌੜ 'ਚ ਬਹੁਤ ਹਨਾ ਜ਼ਿੰਦਗੀ ਬੀਤੀ ਹੈ ਜੀ, ਪਿਛਲੇ ਹਫ਼ਤੇ ਰਹੇ ਆ ਆਸੇ-ਪਾਸੇ, ਤੇ ਉਹ ਮੈਂ ਪਿਛਲੇ ਵੀਕਐਂਡ ਤੇ ਜਦੋਂ ਮੈਂ ਆਪਦੇ ਪਿੰਡ 'ਚ ਰਿਹਾ ਇੱਕ ਡੇਢ ਦਿਨ, ਤੇ ਮਾਹੌਲ ਪੂਰਾ ਵੇਵੀ ਬਣਿਆ ਪਿਆ ਸੀਗਾ।
ਹੂੰ। ਜੀ। ਹੂੰ।
ਆਖੇ ਜੀ ਕਮੇਟੀ ਬਣੀ, ਫਿਰ ਉਸ ਤੋਂ ਬਾਅਦ ਸਾਡੇ ਨਾ ਉਹ ਕਰਮਜੀਤ ਕੌਰ ਆ ਗਈ, ਉਹ ਜਿਹੜੇ ਭੇਸ ਵਟਾ ਕੇ ਫੜ ਲੈਂਦੇ ਆ, ਤਾਂ ਉਹ ਮਤਲਬ ਕਿ ਤਾਲਮੇਲ ਜਿਹਾ ਬਣਿਆ ਤੇ ਪੰਜ ਸੱਤ ਦਿਨ ਤੋਂ ਪੂਰੀ ਉੱਥੇ ਦੁੜਕੀ ਲੱਗੀ ਪਈ ਆ ਜੀ।
ਹਾਂਜੀ। ਜੀ ਜੀ ਜੀ। ਹੂੰ।
ਤੇ ਨਹੀਂ ਤੇ ਉਹ ਸਾਡੇ ਵੀ ਇੱਥੇ ਵੇਂਹਦਿਆਂ ਵੇਂਹਦਿਆਂ ਕੰਮ ਖਰਾਬ ਹੋ ਗਿਆ। ਇਹ ਚੀਜ਼ਾਂ ਹੈਗੀਆਂ ਨੇ ਕਿ ਤਾਲਮੇਲ ਬਹੁਤ ਜ਼ਰੂਰੀ ਹੈ ਸਰ, ਤਾਲਮੇਲ ਬਣਿਆ ਹੋਵੇ ਠੀਕ ਹੈ।
ਜੀ।
ਮੈਂ ਇਹ ਗੱਲ ਤੇ ਨਹੀਂ ਕਰਦਾ ਵੀ ਕਿਸੇ ਨੂੰ ਕੁੱਟੋ ਮਾਰੋ ਜਾਂ ਕੋਈ ਕਾਨੂੰਨ ਹੱਥ ਚ ਲਵੋ, ਪਰ ਜੇ ਤਾਲਮੇਲ ਬਣ ਜਾਂਦਾ ਕਿ ਕਈ ਵਾਰ ਪਿੰਡ ਦੁਖੀ ਹੋ ਜਾਂਦੇ ਆ ਯਾਰ, ਕਿ ਪਾਸਿਓਂ ਆਸਿਓਂ ਆ ਕੇ ਮੰਡੀਰ ਹਰਲ ਹਰਲ ਕਰਦੀ ਫਿਰਦੀ ਆ, ਫਿਰ ਅਗਲੇ ਜਦੋਂ ਜੁੱਤੀ ਖੜਕਾਉਂਦੇ ਆ ਤੇ ਫਿਰ ਅਸਰ ਹੁੰਦਾ, ਤੇ ਅਫਸਰ ਕੋਈ ਉੱਦਾਂ ਦਾ ਆ ਕੇ ਲੱਗ ਜਾਵੇ ਤੁਹਾਡੇ ਥਾਣੇ 'ਚ, ਉਹਦਾ ਬੜਾ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ।
ਹੂੰ। ਉਹ ਜਿਵੇਂ ਤੁਸੀਂ ਕਿਹਾ ਕਿ ਮੁਜਰਮ ਨਹੀਂ ਹੈ, ਮੁਜਰਮ ਤੇ ਨਹੀਂ ਹੈ। ਹੂੰ। ਹੂੰ।
ਪਰ ਫਿਲਹਾਲ ਜਿਹੜਾ ਇਹਨਾਂ ਦਾ ਇਹ ਪ੍ਰੋਗਰਾਮ ਆ, ਠੀਕ ਆ, ਆਪਾਂ ਤੁਹਾਨੂੰ ਪਤਾ ਇੱਕ ਅਸੂਲ ਰੱਖਦੇ ਹਾਂ ਕਿ ਜਦੋਂ ਵੀ ਕੋਈ ਨੀਤੀ ਆਉਂਦੀ ਆ, ਜੇ ਉਹ ਠੀਕ ਮਨਸ਼ਾ ਨਾਲ ਆਈ ਲੱਗਦੀ ਹੈ ਤਾਂ ਆਪਾਂ ਉਹਦਾ ਸਵਾਗਤ ਕਰਦੇ ਹਾਂ, ਪਰ ਰਿਜ਼ਲਟ ਤੇ ਹਮੇਸ਼ਾ ਵਿਸ਼ਲੇਸ਼ਣ ਅਲੱਗ ਹੁੰਦਾ ਹੈ।
ਹੂੰ ਸਵਾਗਤ ਕਰ। ਹੂੰ ਹੂੰ ਹਾਂ ਬਿਲਕੁਲ, ਉਹ ਉੱਥੇ ਹੁੰਦਾ, ਬਿਲਕੁਲ ਜੀ ਬਿਲਕੁਲ। ਰੂਥਲੈਕਸ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ। ਇਹ ਕਹਿੰਦੇ ਕਿ ਸਰਕਾਰ ਫੇਲ ਸਾਬਤ ਹੋਈ ਹੈ, ਕਹਿੰਦੇ ਰਿਜ਼ਾਈਨ ਕਰਨਾ ਚਾਹੀਦਾ। ਔਰ ਇੱਕ ਮਿੱਤਰ ਇੱਥੇ ਸਲੀਪੀ ਗ੍ਰੀਨ ਹੈਟ ਬਾਈ ਜੀ ਪੁੱਛ ਰਹੇ ਕਿ ਮੋਦੀ ਸਰਕਾਰ ਡਿੱਗ ਸਕਦੀ ਹੈ ਕਿ ਨਹੀਂ, ਪਰ ਇਹਨਾਂ ਦਾ ਜਵਾਬ ਵੀ ਇੱਕ ਮਿੱਤਰ ਅੱਗੇ ਦੇ ਰਹੇ ਸੀ ਕਿ ਨਹੀਂ ਜੀ, ਮੋਦੀ ਸਰਕਾਰ ਨਹੀਂ ਡਿੱਗ ਸਕਦੀ। ਤੇ ਖੈਰ ਇਹ ਦੋਸਤਾਂ ਦੇ ਆਪਣੇ ਅੰਦਾਜ਼ੇ ਨੇ ਜੀ, ਆਪਣੀ ਸਮਝ ਹੈ ਸਾਰੇ ਦੋਸਤਾਂ ਦੀ। ਇੱਕ ਮਨੂ ਜੀ ਹੋਰਾਂ ਦਾ ਕਮੈਂਟ ਦੋ ਤਿੰਨ ਵਾਰੀ ਆ ਗਿਆ, ਮਿੰਟੂ ਜੀ ਮੈਂ ਪੜ੍ਹ ਦੇਣਾ, ਹਾਲਾਂਕਿ ਇਸ ਤੇ ਗੱਲ ਹੋਈ ਸੀ ਆਪਣੀ, ਕਾਫੀ ਲੰਬੀ ਚਰਚਾ ਹੋਈ ਸੀ। ਇਹ ਕਹਿੰਦੇ ਕਿ ਜਸਵਿੰਦਰ ਭੱਲਾ ਜੀ ਦੇ ਸੰਸਕਾਰ ਤੋਂ ਬਾਅਦ ਐਕਟਰਸ ਨੇ ਕਹਿੰਦੇ ਬਹੁਤ ਭੰਗੜੇ ਪਾਏ ਫਿਲਮ ਫੇਅਰ ਦੇ ਵਿੱਚ, ਤੇ ਕਾਫੀ ਚਰਚਾ ਵੀ ਹੋਈ ਸੋਸ਼ਲ ਮੀਡੀਆ ਤੇ ਬਹੁਤ ਕੁਛ।
ਨਹੀਂ ਦੇਖੋ, ਮੇਰੀ ਗੱਲ ਸੁਣੋ ਸਰ, ਠੀਕ ਹੈ, ਮਰਨਾ ਸਭ ਨੇ ਆ। ਅਸੀਂ ਸ਼ਮਸ਼ਾਨ ਘਾਟ 'ਚ ਸੰਸਕਾਰ ਤੇ ਜਾਂਦੇ ਆ, ਮੈਂ ਤਾਂ ਉੱਥੇ ਵੀ ਬੰਦੇ ਫੋਨਾਂ ਤੇ ਵੇਖੇ ਨੇ।
ਹੂੰ ਬਿਲਕੁਲ।
ਮੇਰਾ ਮੇਰਾ ਫੋਨ ਸਾਇਲੈਂਟ ਹੁੰਦਾ, ਮੇਰੇ ਘਰ ਦੇ ਨਾਲ ਹੀ ਬਿਲਕੁਲ ਸ਼ਮਸ਼ਾਨ ਘਾਟ ਆ, ਤੇ ਅਕਸਰ ਜਦੋਂ ਮੈਂ ਹੋਵਾਂ, ਕੋਈ ਵੀ ਡੈਥ ਹੋਵੇ ਤੇ ਮੈਂ ਜਾਂਦਾ।
ਹੂੰ ਜੀ।
ਮੈਂ ਤਾਂ ਉੱਥੇ ਵੀ ਵੇਖੇ, ਅਸੀਂ ਤਾਂ ਦੂਰੋਂ ਤੁਰਦੇ ਘਰੋਂ ਜਾਈਦਾ ਤੇ ਫੋਨ ਉੱਥੋਂ ਹੀ ਸਾਇਲੈਂਟ ਕਰਕੇ ਜੇਬ 'ਚ ਪਾ ਲਈਦਾ।
ਹੂੰ
ਮੈਂ ਤਾਂ ਉੱਥੇ ਬੰਦੇ ਵੀ ਵੇਖੇ, ਉਹ ਫੋਨ ਤੇ ਦੇਖੀ ਜਾਂਦੇ ਆ ਜੀ।
ਹੂੰ ਆਪਸ 'ਚ ਗੱਲਾਂ ਬਾਤਾਂ ਸਭ ਕੁਝ ਚੱਲ ਰਿਹਾ ਹੁੰਦਾ ਹੈ।
ਫਿਰ ਉਹਨਾਂ ਨੂੰ ਕੀ ਉੱਥੋਂ ਆਪਾਂ ਕੱਢ ਦਈਏ?
ਹੂੰ
ਉਹ ਤੇ ਫਿਰ ਵੀ ਐਕਟਰ ਨੇ, ਉਹਨਾਂ ਦੇ ਪ੍ਰੋਗਰਾਮ ਸ਼ੈਡਿਊਲਡ ਹੁੰਦੇ ਆ।
ਜੀ
ਠੀਕ ਹੈ ਜੀ, ਇੱਕ ਦਿਨ ਸੋਗ ਦੇ ਵਿੱਚ ਸ਼ਾਮਲ ਹੋਏ ਕਿ ਆਪਾਂ ਸਾਰੀ ਜ਼ਿੰਦਗੀ ਸੋਗਮਈ ਬਿਤਾ ਲਾਂਗੇ।
ਜੀ।
ਇਹ ਜ਼ਿੰਦਗੀ ਹੈ ਯਾਰ। ਠੀਕ ਆ, ਕੋਈ ਫਾਰਮੈਲਿਟੀ ਕਰਨਾ ਹੁੰਦਾ, ਕੋਈ ਦਿਲੋਂ ਦੁਖੀ ਹੁੰਦਾ, ਅਸਲੀ ਦੁੱਖ ਉਹਨੂੰ ਹੁੰਦਾ ਜਿਹਦੀ ਜ਼ਿੰਦਗੀ 'ਚ ਉਹ ਚੀਜ਼ ਜਿਹੜੀ ਚਲੇ ਜਾਂਦੀ ਹੈ।
ਹੂੰ ਹੂੰ
ਦੂਜਾ ਆਇਆ, ਉਹ ਤੁਹਾਡੇ ਦੁੱਖ 'ਚ ਸ਼ਰੀਕ ਹੋਣ ਆਇਆ।
ਜੀ।
ਠੀਕ ਹੈ ਨਾ ਜੀ, ਉਹ ਤੁਹਾਡੇ ਦੁੱਖ ਨੂੰ ਖਤਮ ਕਰਨ ਨਹੀਂ ਆਉਂਦਾ, ਖਤਮ ਤੇ ਵਕਤ ਨੇ ਕਰਨਾ ਹੁੰਦਾ ਹੈ।
ਹੂੰ ਜੀ ਜੀ।
ਪਹਿਲੇ ਦਿਨ ਜਿਹੜਾ ਪਿਓ ਦਾ ਸਦਮਾ ਹੁੰਦਾ ਨਾ, ਉਹ ਦਸ ਸਾਲ ਬਾਅਦ ਓਨਾ ਦਰਦਨਾਕ ਨਹੀਂ ਹੁੰਦਾ, ਹੌਲੀ ਹੌਲੀ ਸਮਾਂ ਹੀ ਉਹਨੂੰ ਘਟਾਉਂਦਾ ਜਾਂਦਾ ਹੈ।
ਜੀ ਬਿਲਕੁਲ।
ਮੈਂ ਥੋੜ੍ਹੀ ਜਿਹੀ ਇਹਦੇ 'ਚ ਮੁਤਫਿਕ ਸੋਚ ਰੱਖਦਾ ਕਿ ਸ਼ਡਿਊਲਡ ਪ੍ਰੋਗਰਾਮ ਹੁੰਦੇ ਉਹਨਾਂ ਦੇ, ਉਹ ਆਏ ਆ ਸੰਸਕਾਰ 'ਚ, ਉੱਥੇ ਤੇ ਨਹੀਂ ਉਹਨਾਂ ਨੇ ਭੰਗੜੇ ਪਾਏ, ਉੱਥੇ ਤੇ ਨਹੀਂ ਨਾ ਦੰਦ ਕੱਢੇ, ਉੱਥੇ ਤਾਂ ਰੋ ਕੇ ਵੀ ਗਏ ਨੇ ਕਈ ਯਾਦ ਕਰਕੇ ਆਪਣੇ ਸਾਥੀ ਨੂੰ।
ਹੂੰ ਬਾਕੀ ਸ਼ਡਿਊਲਡ ਪ੍ਰੋਗਰਾਮ ਸੀਗਾ ਜੀ, ਇਹ ਵੀ ਤਾਂ ਆਪਾਂ ਨੂੰ ਮੰਨਣਾ ਪਏਗਾ। ਹੂੰ ਜੀ। ਹੂੰ ਹੂੰ ਜੀ।
ਗਾਂਹ ਆਪਾਂ ਕਹੀਏ ਕਿ ਹੁਣ ਤੁਸੀਂ ਹਫਤਾ ਸੋਗ 'ਚ ਹੀ ਰਹਿਣਾ ਬਾਈ।
ਹੂੰ
ਅੱਗੇ ਹੁੰਦਾ ਸੀ ਸਾਡੀ ਗਲੀ 'ਚ ਮੰਨ ਲਓ ਡੈਥ ਹੋ ਗਈ ਤੇ ਰੋਟੀ ਨਹੀਂ ਸੀ ਪੱਕਦੀ ਛੇਤੀ, ਕੋਈ ਜਵਾਨ ਮੌਤ ਹੋ ਜਾਂਦੀ ਸੀ।
ਜੀ।
ਸਰ ਅੱਜ ਕੱਲ੍ਹ ਤੇ ਸਭ ਕੁਝ ਨਾਲ ਦੀ ਨਾਲ ਹੀ ਚੱਲ ਪੈਂਦਾ।
ਹੂੰ
ਸੋ ਜ਼ਮਾਨਾ ਬਦਲ ਗਿਆ ਜਨਾਬ। ਆਪਣੇ ਸ਼ਮਸ਼ਾਨ ਘਾਟ 'ਚ ਕਿਤੇ ਜਾ ਕੇ ਨਿਗਾਹ ਮਾਰਿਓ ਕਿ ਉੱਥੇ ਜਦੋਂ ਕੋਈ ਬੰਦਾ ਚਲਿਆ ਜਾਂਦਾ ਹੈ, ਠੀਕ ਹੈ ਜੀ, ਤੇ ਦੂਜਿਆਂ ਦੇ ਵਿੱਚ ਕੀ ਚਰਚਾ ਚੱਲ ਰਹੀ ਹੁੰਦੀ ਹੈ।
ਹੂੰ
ਕੋਈ ਆਪਣੇ ਘਰ ਦੀ ਗੱਲ ਕਰ ਰਿਹਾ, ਕੋਈ ਕਾਰੋਬਾਰ ਦੀ ਗੱਲ ਕਰ ਰਿਹਾ, ਕੋਈ ਕੁਛ ਕੋਈ ਕੁਛ।
ਹੂੰ।
ਇਹ ਸਮਾਜ ਹੈ ਸਰ, ਇਹਨੂੰ ਇਦਾਂ ਨਾ ਲਓ, ਬਸ ਠੀਕ ਹੈ।
ਹਾਂਜੀ।
ਜਿਹੜਾ ਆਪਣੇ ਦਿਲੀ ਭਾਵਨਾ ਸੱਚੀ ਰੱਖਦਾ ਉਹ ਜਾਣੇ, ਜਾਂ ਫਾਰਮੈਲਿਟੀ ਕਰਦਾ ਉਹ, ਪਰ ਜਿਸ ਬੰਦੇ ਦੀ ਜ਼ਿੰਦਗੀ ਚੋਂ ਜੋ ਚੀਜ਼ ਖਾਸ ਗੁਆਚ ਜਾਂਦੀ ਹੈ, ਉਹਦਾ ਦਰਦ ਉਹੀ ਜਾਣਦਾ ਹੈ।
ਹੂੰ। ਬਾਕੀ ਜਿਸ ਹੂੰ। ਹੂੰ। ਉਹ ਜਿਸ ਤਨ ਲੱਗੀ ਸੋ ਤਨ ਜਾਣੇ, ਹੈ ਨਾ, ਉਹ ਹੁੰਦੀ ਗੱਲ। ਰਾਜ ਭਾਟੀਆ ਸਾਹਿਬ, ਮੇਰੇ ਤੋਂ ਤੁਹਾਡਾ ਕਮੈਂਟ ਮਿਸ ਹੋ ਗਿਆ ਜੀ, ਤੁਸੀਂ ਜ਼ਰੂਰ ਦੁਬਾਰਾ ਕਮੈਂਟ ਕਰ ਦਿਓ। ਇੱਦਾਂ ਕੋਈ ਲਿਖੇ ਹੋਏ ਕਮੈਂਟ ਤੇ ਹੈ ਨਹੀਂ ਭਾਜੀ, ਤੁਹਾਡੇ ਵਿੱਚੋਂ ਹੀ ਕਮੈਂਟ ਪੜ੍ਹੇ ਜਾਂਦੇ ਸਾਰੇ ਜਿਹੜੇ ਖਬਰ ਦੇ ਨਾਲ ਜੁੜੇ ਹੁੰਦੇ ਆ, ਪਰ ਐਂ ਵੀ ਜਿੱਦਾਂ ਕਮੈਂਟਾਂ ਦੇ ਚੱਕਰ 'ਚ ਆਪਾਂ ਜ਼ਿਆਦਾ ਪੈ ਜਾਂਦੇ ਹਾਂ, ਉਹਦੇ ਫਿਰ ਆਪਣੇ ਤੋਂ ਗੱਲਾਂ ਬਾਤਾਂ ਰਹਿ ਜਾਂਦੀਆਂ ਨੇ। ਇਸ ਕਰਕੇ ਕੁਝ ਕਮੈਂਟ ਜਿਹੜੇ ਖਬਰ ਦੇ ਨਾਲ ਜੁੜੇ ਸਾਹਮਣੇ ਆ ਜਾਂਦੇ, ਉਹ ਪੜ੍ਹ ਲੈਣਾ ਮੈਂ। ਤੁਹਾਡਾ ਕੋਈ ਖਾਸ ਕਮੈਂਟ ਆ ਤੇ ਤੁਸੀਂ ਜ਼ਰੂਰ ਦੁਬਾਰਾ ਸ਼ੇਅਰ ਕਰ ਦਿਓ, ਆਪਾਂ ਪੜ੍ਹ ਲਵਾਂਗੇ। ਖੈਰ ਮਿੰਟੂ ਜੀ, ਆਪਾਂ ਕੱਲ੍ਹ ਵੀ ਅੰਬਾਨੀਆਂ ਦੀ ਚਰਚਾ ਕੀਤੀ ਤੇ ਅੱਜ ਅੰਬਾਨੀਆਂ ਦੇ ਦੂਜੇ ਭਰਾ ਦੀ ਚਰਚਾ ਚੱਲ ਰਹੀ ਹੈ।
ਮੈਨੂੰ ਨਾ ਕਈ ਕਮੈਂਟ ਬਹੁਤ, ਮਤਲਬ ਕਿ ਮੈਂ ਬਹੁਤ ਫੜਦਾ ਹਾਂ, ਅੰਬਾਨੀਆਂ ਵੱਲ ਵੀ ਆ ਜਾਂਦੇ ਆ, ਆ ਗਵਾਂਢੀਆਂ ਵੱਲ ਆ ਜਾਈਏ, ਉਹ ਕਹਿੰਦੇ ਮੇਰੇ ਗਵਾਂਢੀ ਦਾ ਭਰਾ ਮਰਿਆ ਸੀ ਤੇ ਰਾਤ ਨੂੰ ਬੀਅਰ ਦੀ ਬੋਤਲ ਲੈ ਕੇ ਗਿਆ ਸੀ ਮੇਰੇ ਕੋਲ।
ਜੀ। ਹੂੰ।
ਦੇਖ ਲਓ ਸਭ, ਬਹੁਤ ਫਰਕ ਪੈ ਗਿਆ ਸਰ, ਬਹੁਤ ਫਰਕ ਪੈ ਗਿਆ, ਕੀ ਕਰੀਏ ਜੀ। ਚਲੋ ਅੱਗੇ ਚੱਲਦੇ ਜੀ।
ਹਾਂਜੀ। ਹਾਂ, ਭਗਵੰਤ ਮਾਨ ਦੀ ਗੱਲ ਵੀ ਹੋ ਗਈ ਹੈ, ਸੁਖੀ ਸਿੰਘ ਜੀ, ਉਹਨਾਂ ਦੀ ਗੱਲ ਆਪਾਂ ਕਰ ਚੁੱਕੇ ਹਾਂ ਆਲਰੇਡੀ।
ਨਹੀਂ ਹੁਣ ਆਪਾਂ ਕੀ ਗੱਲ ਕਰੀਏ, ਮਤਲਬ ਕਿ ਭਗਵੰਤ ਮਾਨ ਹੋਰਾਂ ਦਾ ਕੀ, ਹੁਣ ਆਪਾਂ ਐਵੇਂ ਝੱਗੇ ਦਾ ਨਾਪ ਲੈਣ ਲੱਗ ਜਾਈਏ ਵੀ ਤੀਰਾ ਕਿੰਨਾ ਹੈ ਜੀ, ਲੰਬਾਈ ਕਿੰਨੀ ਹੈ ਜੀ।
ਹਾਂਜੀ। ਹੂੰ। ਹੂੰ।
ਕੋਈ ਗੱਲ ਹੋਵੇ ਤੇ ਗੱਲ ਕਰੀਏ ਜੀ, ਐਵੇਂ ਆਪਾਂ ਕਾਹਤੋਂ ਕੋਈ ਆਪਣਾ ਕੋਈ ਉਹਨਾਂ ਨੇ ਕੋਈ ਪਾਣੀ ਵੱਢਿਆ ਵੀ ਪਾਣੀ ਦੀ ਵਾਰੀ ਵੱਢ ਲਈ ਹੈ ਤੇ ਆਪਾਂ ਉਹਨਾਂ ਤੇ ਹੁਣ ਲੱਗੇ ਰਹੀਏ।
ਜੀ ਜੀ ਜੀ। ਜੀ ਜੀ।